ਗੇਟ ਖਜ਼ਾਨਾ ਤੋਂ ਗੇਟ ਹਕੀਮਾਂ ਵੱਲ ਜਾਣ ਵਾਲੀ ਸੜਕ ਤੇ ਬਣੇ ਫੁੱਟਪਾਥ ਤੇ ਸਬਜ਼ੀ ਵੇਚਣ ਵਾਲਿਆਂ ਨੇ ਦੁਕਾਨਾਂ ਲਗਾਈਆਂ ਹੋਈਆਂ ਹਨ। ਇਹ ਦੁਕਾਨਦਾਰ ਆਪਣਾ ਰੋਜ਼ਗਾਰ ਕਰ ਰਹੇ ਹਨ। ਅਸੀਂ ਕਿਸੇ ਦੇ ਰੋਜ਼ਗਾਰ ਦੇ ਖਿਲਾਫ ਨਹੀਂ ਹਾਂ, ਪਰ ਇਨ੍ਹਾਂ ਕੁਝ ਦੁਕਾਨਦਾਰਾਂ ਵੱਲੋਂ ਫੁੱਟਪਾਥ ਨੂੰ ਛੱਡ ਕੇ ਸੜਕ ਦੇ ਉੱਪਰ ਵੀ ਸਬਜ਼ੀਆਂ ਲਗਾਈਆਂ ਗਈਆਂ ਹਨ, ਜਿਸ ਨਾਲ ਉੱਥੋਂ ਲੰਘਣ ਵਾਲਾ ਟ੍ਰੈਫਿਕ ਪ੍ਰਭਾਵਿਤ ਹੋ ਰਿਹਾ ਹੈ ਅਤੇ ਵੱਡਾ ਟ੍ਰੈਫਿਕ ਜਾਮ ਹੁੰਦਾ ਹੈ ਉੱਥੇ, ਜਿਸ ਨਾਲ ਕੋਈ ਹਾਦਸਾ ਵੀ ਹੋ ਸਕਦਾ ਹੈ। ਪਰ ਇਹਨਾਂ ਦੁਕਾਨਦਾਰਾਂ ਨੂੰ ਇਸ ਬਾਰੇ ਕੋਈ ਵੀ ਫਿਕਰ ਨਹੀਂ ਹੈ। ਸੋ ਨਗਰ ਨਿਗਮ ਦੇ ਲੈਂਡ ਵਿਭਾਗ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਜੋ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਸੜਕ ਉੱਪਰ ਸਜਾਈਆਂ ਹਨ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। Fastway ਨਿਊਜ਼ ਟੀਮ ਵੱਲੋਂ ਜਦੋਂ ਖਬਰ ਨੂੰ ਕਵਰ ਕੀਤਾ ਗਿਆ ਤਾਂ ਕੁਝ ਦੁਕਾਨਦਾਰਾਂ ਨੇ ਆਪਣਾ ਸਮਾਨ ਪਿੱਛੇ ਵੀ ਲਿਆਂਦਾ ਕੈਮਰੇ ਨੂੰ ਦੇਖ ਕੇ। ਸੋ ਦੁਕਾਨਦਾਰਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਅਤੇ ਆਪਣਾ ਕਾਰੋਬਾਰ ਹੱਦ ਵਿੱਚ ਰਹਿ ਕੇ ਕਰਨਾ ਚਾਹੀਦਾ ਹੈ।
ਅੰਮ੍ਰਿਤਸਰ ਗੇਟ ਖਜ਼ਾਨਾ ਤੋਂ ਗੇਟ ਹਕੀਮਾਂ ਨੂੰ ਜਿਹੜੀ ਸੜਕ ਜਾਂਦੀ ਹੈ, ਉਸ ਦੀਆਂ ਤਸਵੀਰਾਂ ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਵੱਡਾ ਫੁੱਟਪਾਥ ਸਾਈਡ ਤੇ ਬਣਿਆ ਹੋਇਆ ਹੈ, ਜਿੱਥੇ ਸਬਜ਼ੀ ਦਾ ਕਾਰੋਬਾਰ ਕਰ ਰਹੇ ਨੇ। ਇਹ ਦੁਕਾਨਦਾਰ ਸਬਜ਼ੀ ਦਾ ਕਾਰੋਬਾਰ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਇਹਦੇ ਲਈ ਜਿਹੜਾ ਵੱਡਾ ਤਗੜਾ ਫੁੱਟਪਾਥ ਤੇ ਚੌੜਾ ਫੁੱਟਪਾਥ ਬਣਾਇਆ, ਉਹ ਵੀ ਛੋਟਾ ਪੈ ਗਿਆ, ਕਿਉਂਕਿ ਜਿਹੜੇ ਦੁਕਾਨਦਾਰ ਹੈ ਉਹਨਾਂ ਨੇ ਸਬਜ਼ੀ ਜਿਹੜੀ ਹੈ ਹੁਣ ਸੜਕ ਤੇ ਲਗਾਉਣੀ ਸ਼ੁਰੂ ਕਰਤੀ ਹੈ ਤੇ ਦੂਜੇ ਪਾਸੇ ਟ੍ਰੈਫਿਕ ਵੀ ਇੱਥੇ ਕਾਫੀ ਚੱਲਦਾ ਹੈ। ਪਰ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਦੁਕਾਨਦਾਰਾਂ ਦੀ ਕਿੱਡੀ ਵੱਡੀ ਲਾਪਰਵਾਹੀ ਵੀ ਕਹਿ ਸਕਦੇ ਹਾਂ। ਕੱਲ੍ਹ ਨੂੰ ਕੋਈ ਵੱਡਾ ਹਾਦਸਾ ਹੋ ਜਾਂਦਾ ਹੈ ਤਾਂ ਇਸ ਦਾ ਕੌਣ ਜ਼ਿੰਮੇਵਾਰ ਹੋਵੇਗਾ? ਫਿਰ ਇਹਨਾਂ ਨੇ ਕਹਿਣਾ ਹੈ ਕਿ ਜਾਂ ਸੜਕ ਜਿਹੜੇ ਗੱਡੀ ਚਾਲਕ ਆ ਉਸਨੇ ਵੇਖਿਆ ਨਹੀਂ, ਗੱਡੀ ਉੱਪਰ ਚੜ੍ਹਾ ਦਿੱਤੀ ਆ, ਵੱਡਾ ਨੁਕਸਾਨ ਹੋ ਗਿਆ। ਪਰ ਕਿਤੇ ਨਾ ਕਿਤੇ ਇਹ ਦੁਕਾਨਦਾਰਾਂ ਦੀ ਲਾਪਰਵਾਹੀ ਦੇਖੋ ਵੀ ਐਡਾ ਤਗੜਾ ਮਗਰ ਫੁੱਟਪਾਥ ਆ, ਉਹਨੂੰ ਛੱਡ ਕੇ ਇਹਨਾਂ ਨੇ ਅੱਗੇ ਦੁਕਾਨ ਲਾਈ ਸੜਕ ਦੇ ਉੱਪਰ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕ ਇੱਥੇ ਖਰੀਦਦਾਰੀ ਵੀ ਕਰ ਰਹੇ ਹਨ ਸਬਜ਼ੀ ਦੀ, ਪਰ ਉਸਦੇ ਅੱਗੇ ਜਿਹੜੀ ਇੱਥੇ ਤਸਵੀਰਾਂ ਵੱਖਰੀਆਂ ਦੇਖਣ ਨੂੰ ਮਿਲ ਰਹੀਆਂ ਨੇ ਵੀ ਨਾ ਤਾਂ ਇਸ ਵੱਲ ਨਗਰ ਨਿਗਮ ਦੇ ਲੈਂਡ ਵਿਭਾਗ ਦਾ ਧਿਆਨ ਹੈ, ਨਾ ਹੀ ਕਿਸੇ ਐਮਐਲਏ ਦਾ, ਨਾ ਹੀ ਕਾਉਂਸਲਰ ਦਾ। ਐਮਐਲਏ ਕਾਉਂਸਲਰ ਦਾ ਇੱਕ ਇੱਕ ਧਿਆਨ ਹੋਣਾ ਚਾਹੀਦਾ ਕਿ ਜਿਹੜੇ ਕਾਰੋਬਾਰੀ ਇੱਥੇ ਕੰਮ ਕਰ ਰਹੇ ਹਨ, ਉਹਨਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਉਹ ਆਪਣਾ ਕਾਰੋਬਾਰ ਕਰਨ। ਦੂਜੇ ਪਾਸੇ Fastway ਨਿਊਜ਼ ਟੀਮ ਦੀ ਵੀ ਸਭ ਨੂੰ ਅਪੀਲ ਹੈ ਕਿ ਉਹ ਆਪਣਾ ਕਾਰੋਬਾਰ ਕਰਨ। ਅਸੀਂ ਕਿਸੇ ਦੇ ਕਾਰੋਬਾਰ ਦੇ ਖਿਲਾਫ ਨਹੀਂ ਹੈ, ਪਰ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਮਗਰੋਂ ਜਿਹੜਾ ਚੌੜਾ ਫੁੱਟਪਾਥ ਛੱਡ ਕੇ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਜਿਹੜੀਆਂ ਹਨ ਉਹ ਸੜਕ ਦੇ ਉੱਪਰ ਲਗਾਈਆਂ ਹੋਈਆਂ ਹਨ। ਦੂਜੇ ਪਾਸੇ ਹੈਵੀ ਟ੍ਰੈਫਿਕ ਇੱਥੇ ਚੱਲਦਾ ਹੈ, ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈ। ਤੁਸੀਂ ਤਸਵੀਰਾਂ ਦੇਖੋ ਕਿ ਮਗਰ ਫੁੱਟਪਾਥ ਸਾਰਾ ਖਾਲੀ ਪਿਆ ਹੈ, ਦੁਕਾਨਾਂ ਜਿਹੜੀਆਂ ਹਨ ਉਹ ਸੜਕ ਦੇ ਉੱਪਰ ਲਗਾਈਆਂ ਗਈਆਂ। ਲੋਕਾਂ ਵੱਡੀ ਗਿਣਤੀ ਵਿੱਚ ਲੋਕ ਇੱਥੇ ਖਰੀਦਦਾਰੀ ਵੀ ਕਰਨ ਆਉਂਦੇ ਹਨ। ਪਰ ਅਸੀਂ ਫਿਰ ਬਾਰ-ਬਾਰ ਇੱਕੋ ਹੀ ਕਹਿਣਾ ਚਾਹੁੰਦੇ ਹਾਂ, ਅਸੀਂ ਕਿਸੇ ਦੀ ਦੁਕਾਨਦਾਰੀ ਦੇ ਖਿਲਾਫ ਨਹੀਂ ਹਨ। ਲੋਕ ਆਪਣਾ ਕਾਰੋਬਾਰ ਕਰਨ, ਆਪਣੀਆਂ ਕਮਾਈਆਂ ਵੀ ਕਰਨ, ਪਰ ਕਿਤੇ ਨਾ ਕਿਤੇ ਆਪਣੀ ਹੱਦ ਵਿੱਚ ਰਹਿ ਕੇ ਕਰਨ, ਕਿਉਂਕਿ ਲੋਕਾਂ ਨੂੰ ਪਰੇਸ਼ਾਨੀ ਨਾ ਦਿੱਤੀ ਜਾਵੇ। ਕਿਉਂਕਿ ਦੂਜੀ ਸਾਈਡ ਇੱਥੇ ਜਿਹੜਾ ਵੱਡਾ ਟ੍ਰੈਫਿਕ ਲੰਘਦਾ ਹੈ, ਉਹਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਸੜਕ ਅੱਗੇ ਛੋਟੀ ਹੋ ਜਾਂਦੀ ਹੈ। ਕਿਉਂਕਿ ਜਿਸ ਨੇ ਵੀ ਸਬਜ਼ੀ ਖਰੀਦਣੀ ਹੈ, ਉਸਨੇ ਕੋਈ ਨਾ ਕੋਈ ਆਪਣਾ ਵਾਹਨ ਲੈ ਕੇ ਆਉਣਾ ਹੈ। ਇੱਕ ਪਾਸੇ ਫੁੱਟਪਾਥ ਜਿਹੜੀ ਸਬਜ਼ੀਆਂ ਲੱਗੀਆਂ ਉਹ ਸੜਕ ਤੇ ਆ ਗਈਆਂ, ਸੜਕ ਦੇ ਅੱਗੇ ਮੋਟਰਸਾਈਕਲ, ਸਕੂਟਰ ਖੜੇ ਹਨ ਤੇ ਦੂਜੇ ਪਾਸੇ ਜਿਹੜਾ ਟ੍ਰੈਫਿਕ ਲੰਘਦਾ ਹੈ ਉਸ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਸੋ ਨਗਰ ਨਿਗਮ ਦੇ ਲੈਂਡ ਵਿਭਾਗ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ। ਜਦੋਂ ਅਸੀਂ Fastway ਨਿਊਜ਼ ਟੀਮ ਨੇ ਇੱਥੇ ਆਪਣਾ ਕੈਮਰਾ ਚਲਾਇਆ ਤਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਦੁਕਾਨਦਾਰਾਂ ਨੇ ਇੱਥੋਂ ਆਪਣਾ ਜਿਹੜਾ ਸਮਾਨ ਸੜਕਾਂ ਦੇ ਉੱਪਰ ਲਗਾਇਆ ਸੀ ਉਹ ਹਟਾਇਆ। ਪਰ ਅਸੀਂ ਫਿਰ ਕਹਿਣਾ ਚਾਹੁੰਦੇ ਹਾਂ, ਅਸੀਂ ਕਿਸੇ ਦੇ ਕਾਰੋਬਾਰ ਦੇ ਖਿਲਾਫ ਨਹੀਂ ਹਾਂ, ਲੋਕ ਆਪਣਾ ਕਾਰੋਬਾਰ ਕਰਨ, ਪਰ ਕਿਤੇ ਨਾ ਕਿਤੇ ਆਪਣੀ ਹੱਦ ਵਿੱਚ ਰਹਿ ਕੇ ਕਰਨ, ਤਾਂ ਜੋ ਜਿਹੜੇ ਇੱਥੋਂ ਲੰਘਣ ਵਾਲੇ ਲੋਕ ਹਨ, ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ। ਅਸੀਂ ਬੀਤੇ ਦਿਨ ਵੀ ਇਹ ਖਬਰ ਪ੍ਰਸਾਰਿਤ ਕੀਤੀ ਸੀ। ਉਸ ਤੋਂ ਬਾਅਦ ਅਸੀਂ ਇਹ ਸੋਚਿਆ ਸੀ ਕਿ ਨਗਰ ਨਿਗਮ ਦਾ ਜਿਹੜਾ ਲੈਂਡ ਵਿਭਾਗ ਆ, ਉਹ ਇਸ ਵੱਲ ਕੋਈ ਨਾ ਕੋਈ ਕਾਰਵਾਈ ਕਰੇਗਾ। ਪਰ ਗੱਲ ਇਹੋ ਹੀ ਆਉਂਦੀ ਹੈ ਕਿ ਜਿਹੜੇ ਕਾਰੋਬਾਰ ਕੀਤਾ ਜਾਂਦਾ 5 ਵਜੇ ਤੋਂ ਬਾਅਦ ਕੀਤਾ ਜਾਂਦਾ ਹੈ, ਤੇ ਨਗਰ ਨਿਗਮ ਲੈਂਡ ਵਿਭਾਗ ਦੀ ਜਿਹੜੀ 5 ਵਜੇ ਜਿਹੜੇ ਅਫਸਰ ਜਾਂ ਉੱਥੋਂ ਦੇ ਮੁਲਾਜ਼ਮ ਹਨ, ਉਹ ਛੁੱਟੀ ਕਰਕੇ ਘਰ ਚਲੇ ਜਾਂਦੇ ਹਨ। ਪਰ ਕਿਤੇ ਨਾ ਕਿਤੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸ਼ਹਿਰ ਦੀ ਜਿਹੜੀ ਟ੍ਰੈਫਿਕ ਖਰਾਬ ਹੋ ਰਹੀ ਹੈ ਜਾਂ ਸ਼ਹਿਰ ਵਿੱਚ ਜਿਹੜੇ ਨਜਾਇਜ਼ ਕਬਜ਼ੇ ਕੀਤੇ ਜਾ ਰਹੇ ਲੋਕਾਂ ਦੇ ਉੱਪਰ, ਉਹਨਾਂ ਨੂੰ ਨੱਥ ਪਾਈ ਜਾਵੇ। ਅਸੀਂ ਬਾਰ-ਬਾਰ ਇੱਕ ਗੱਲ ਕਰਨਾ ਚਾਹੁੰਦੇ, ਅਸੀਂ ਕਿਸੇ ਦੇ ਕਾਰੋਬਾਰ ਦੇ ਖਿਲਾਫ ਨਹੀਂ ਹੈ, ਪਰ ਦੁਕਾਨਦਾਰਾਂ ਨੂੰ ਆਪਣੀ ਜਿਹੜੀ ਦੁਕਾਨਦਾਰੀ ਹੈ, ਉਹ ਸਹੀ ਢੰਗ ਨਾਲ ਕਰਨੀ ਚਾਹੀਦੀ ਹੈ। ਪਰ ਤੁਸੀਂ ਦੂਜੇ ਪਾਸੇ ਦੇਖ ਸਕਦੇ ਹੋ ਕਿ ਕੁਝ ਲੋਕਾਂ ਨੇ ਇੱਥੋਂ ਜਿਹੜੇ ਕਾਰੋਬਾਰ ਕਰ ਰਹੇ ਸਨ, ਆਪਣੀਆਂ ਦੁਕਾਨਾਂ ਸੜਕ ਦੇ ਉੱਪਰ ਲਗਾਈਆਂ ਸਨ, ਹੁਣ ਉਹ ਪਿੱਛੇ ਲੈ ਗਏ ਹਨ। ਪਰ ਅਸੀਂ ਬਾਰ-ਬਾਰ ਇਹੋ ਕਹਿ ਰਹੇ ਹਾਂ ਵੀ ਅਸੀਂ ਕਿਸੇ ਦੇ ਦੁਕਾਨਦਾਰ ਦੇ ਖਿਲਾਫ ਨਹੀਂ ਆ। ਲੋਕ ਆਪਣਾ ਕਾਰੋਬਾਰ ਕਰਨ, ਪਰ ਆਪਣੀ ਹੱਦ ਵਿੱਚ ਰਹਿ ਕੇ ਕਰਨ ਅਤੇ ਜਿਹੜਾ ਟ੍ਰੈਫਿਕ ਚੱਲੇ ਉਸ ਨੂੰ ਕੋਈ ਪਰੇਸ਼ਾਨੀ ਨਾ ਦੇਣ। Amritsar Fastway khabarnama ਸਹਿਯੋਗੀ ਵਿਜੇ ਕੁਮਾਰ ਨਾਲ ਰਕੇਸ਼ ਕੁਮਾਰ।